ਵੋਟਾਂ ਦੀ ਗਿਣਤੀ ਦਾ ਅੱਜ ਦਿਨ ਆ ਗਿਆ। ਇਸ ਵਕਤ ਗੁਰਮੀਤ ਸਿੰਘ khudian ਜੀ ਦੇ ਬੇਟੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਰਹੇ। ਟਿੰਮਾ ਜੀ, ਕੀ ਲੱਗ ਰਿਹਾ, ਕਿੰਨੀਆਂ ਕੁ ਉਮੀਦਾਂ ਨਜ਼ਰ ਆਉਂਦੀਆਂ ਨੇ, ਕਿਉਂਕਿ ਰਿਜ਼ਲਟ ਦਾ ਦਿਨ ਅੱਜ ਆ ਚੁੱਕਾ ਹੈਗਾ?
ਨਹੀਂ, ਵਰਕਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ, ਵਲੰਟੀਅਰਾਂ ਨੇ। ਬਾਕੀ ਸਾਰੇ ਬਠਿੰਡਾ ਲੋਕ ਸਭਾ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਜਾਂ ਪਾਪਾ ਜੀ ਹੋਰਾਂ ਨੂੰ, ਸਰਦਾਰ ਗੁਰਮੀਤ ਸਿੰਘ khudian ਨਾਲ ਜੋ ਵੀ ਬੰਦਾ ਜੁੜਿਆ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਫਿਲਹਾਲ ਤਾਂ ਮੈਂ ਉਹਨਾਂ ਦਾ ਧੰਨਵਾਦ ਹੀ ਕਰੂੰਗਾ। ਰਿਜ਼ਲਟ ਸਾਰਾ ਵਾਹਿਗੁਰੂ ਮਹਾਰਾਜ ਨੇ ਵੇਖਣਾ ਹੁੰਦਾ, ਜਿੰਨਾ ਜ਼ੋਰ ਸੀ ਅਸੀਂ ਲਾਤਾ।
ਇੱਕ ਤਰੀਕੇ ਦੇ ਨਾਲ ਕਹਿ ਲਈਏ ਦੋ ਹਜ਼ਾਰ ਬਾਈ ਦਾ ਜਿਹੜਾ ਸੈਮੀਫਾਈਨਲ ਸੀਗਾ ਉਹ ਜਿੱਤ ਕੇ ਫਾਈਨਲ ਦੇ ਵਿੱਚ ਪਹੁੰਚੇ ਹੋਗੇ ਦੋ ਹਜ਼ਾਰ ਚੌਵੀ ਦੇ, ਤਾਂ ਇਸ ਫਾਈਨਲ ਤੋਂ ਕਿੰਨੀਆਂ ਕੁ ਉਮੀਦਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ?
ਉਮੀਦਾਂ ਤਾਂ ਦੇਖੋ ਜੀ ਹਰ ਬੰਦਾ ਰੱਖ ਕੇ ਇਲੈਕਸ਼ਨ ਲੜਦਾ। ਬਾਕੀ ਇਹ ਵੀ ਸਾਡਾ ਤਾਂ ਕਾਹਦਾ ਸੈਮੀ ਫਾਈਨਲ, ਕਾਹਦਾ ਕੁਆਟਰ ਫਾਈਨਲ, ਜਦੋਂ ਕੰਮ ਹੀ ਮਤਲਬ ਕਈ ਸਾਲਾਂ ਤੋਂ ਇਹ ਕਰ ਰਹੇ ਆ ਤੇ ਅੱਗੇ ਵੀ ਲੋਕਾਂ ਨਾਲ ਇਸੇ ਤਰੀਕੇ ਨਾਲ ਚੱਲੀ ਜਾਣਾ, ਸਾਡੇ ਤਾਂ ਕਈ ਫਾਈਨਲ ਉਵੇਂ ਹੀ ਆਈ ਜਾਣੇ ਆ ਜੀ।
ਕਿਉਂਕਿ ਉਮੀਦਵਾਰ ਟਿੰਮਾ ਜੀ ਬਹੁਤ ਆਏ ਇਸ ਤੋਂ ਪਹਿਲਾਂ, congress ਦੇ ਜਿਹੜੇ ਹੁਣ ਪ੍ਰਧਾਨ ਨੇਗੇ ਉਹ ਇਲੈਕਸ਼ਨ ਲੜੇ, ਮਨਪ੍ਰੀਤ ਬਾਦਲ ਇਲੈਕਸ਼ਨ ਲੜੇ, ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਇਲੈਕਸ਼ਨ ਲੜੇ, ਪਰ ਜਿੱਤ ਨਹੀਂ ਮਿਲੀਗੀ। ਅੱਜ khudian ਸਾਹਿਬ ਮੁਕਾਬਲੇ ਦੇ ਵਿੱਚ ਨੇ ਜਿਹੜੇ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਚੁੱਕੇ ਨੇ।
ਮੈਂ ਤਾਂ ਜੀ ਫੇਰ ਇਹੀ ਆਖੂੰਗਾ, ਮੈਂ ਨਾ ਕੁਦਰਤੀ ਹੈ ਚਲੋ ਵੀ ਬਾਹਲਾ ਰੱਬ ਤੇ ਹੀ ਛੱਡਿਆ ਹੁੰਦਾ, ਸ਼ਾਇਦ ਉਹ ਵੱਡੇ ਪਰਿਵਾਰ ਸੀ, ਉਹਨਾਂ ਨੂੰ ਵੀ ਮਤਲਬ ਆਪਦੇ ਵੱਲੋਂ ਸਾਰਾ ਜ਼ੋਰ ਲਾ ਕੇ ਇਲੈਕਸ਼ਨ ਲੜੇ ਹੋਣੇ ਆ, ਪਰ ਯਕੀਨ ਮੰਨਿਓ ਸਾਡੇ ਜਿੰਨੀਆਂ ਵੀ ਬਾਹਾਂ ਹੀ ਮੈਂ ਕਹੂੰਗਾ ਪਾਰਟੀ ਵਲੰਟੀਅਰ, ਉਹਨਾਂ ਨੇ ਦਿਨ ਰਾਤ ਕਰਕੇ ਇੰਨਾ ਕੁ ਜ਼ੋਰ ਲਾਇਆ ਵੀ ਸ਼ਾਇਦ ਵਾਹਿਗੁਰੂ ਮਹਾਰਾਜ ਕਿਰਪਾ ਕਰ ਦੇਣ।
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਗਿਣਤੀ ਦੇ ਲਈ ਨਿਕਲ ਰਹੇ ਨੇ ਔਰ ਕਹਿੰਦੇ ਕਿ ਵਾਹਿਗੁਰੂ ਤੇ ਉਮੀਦਾਂ ਨੇ ਕਿ ਜਿਹੜੀ ਸਾਨੂੰ ਜਿੱਤ ਮਿਲੇਗੀ ਔਰ ਉਮੀਦ ਦੇ ਨਾਲ ਹੀ ਜ਼ਿੰਦਗੀ ਕਾਇਮ ਹੈ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਬਠਿੰਡਾ।